ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ Jobs & Career ਤੇ। ਹਾਜ਼ਰ ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਪੰਜਾਬ ਦੇ ਸਿਹਤ ਵਿਭਾਗ ਦੀ ਭਰਤੀ ਹੈ। ਨੈਸ਼ਨਲ ਹੈਲਥ ਮਿਸ਼ਨ ਵੱਲੋਂ ਇਹ ਭਰਤੀ ਓਪਨ ਕੀਤੀ ਗਈ ਹੈ। ਵੱਖ-ਵੱਖ ਪੋਸਟਾਂ ਰਹਿਣ ਵਾਲੀਆਂ, ਜਿਨ੍ਹਾਂ ਦੇ ਲਈ ਸਿੱਧੀ ਇੰਟਰਵਿਊ ਦੇ ਥਰੂ ਤੁਹਾਡੀ ਸਿਲੈਕਸ਼ਨ ਰਹੂਗੀ। ਬਹੁਤ ਵਧੀਆ ਮੌਕਾ, ਬਹੁਤ ਵਧੀਆ ਸੈਲਰੀ ਇਹਨਾਂ ਪੋਸਟਾਂ ਦੇ ਲਈ ਰਹੂਗੀ। ਪੋਸਟਾਂ ਦੀ ਪੂਰੀ ਜਾਣਕਾਰੀ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ। ਬਿਨਾਂ ਕਿਸੇ ਦੇਰੀ ਆਪਾਂ ਸਿੱਧੇ ਨੋਟੀਫਿਕੇਸ਼ਨ ਤੇ ਚੱਲਦੇ ਹਾਂ, ਜੋ ਅੱਜ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਪੰਜਾਬ ਦੇ ਸਿਹਤ ਵਿਭਾਗ ਵੱਲੋਂ, ਜਿਹਦੇ ਵਿੱਚ ਵੱਖ-ਵੱਖ ਪੋਸਟਾਂ ਜਾਰੀ ਕੀਤੀਆਂ ਗਈਆਂ। ਤਾਂ ਸਭ ਤੋਂ ਪਹਿਲਾਂ ਆਪਾਂ ਪੋਸਟਾਂ ਦੀ ਗੱਲ ਕਰਦੇ ਹਾਂ ਜੀ। Senior Consultant OBS and Gynaecology ਇੱਕ ਪੋਸਟ ਹੈ ਜੀ, ਜਿਹਦੇ ਵਿੱਚ ਡੀਐਚ ਮਲੇਰਕੋਟਲਾ ਵਿਖੇ ਇਹ ਪੋਸਟ ਰਹੂਗੀ ਤੁਹਾਡੀ। ਯੋਗਤਾ ਇਹਦੇ ਲਈ DNB, MD, MS Obstetrics and Gynaecology ਨਾਲ MBBS ਤੇ ਜਾਂ ਕੋਈ ਬਰਾਬਰ ਦੀ ਯੋਗਤਾ ਤੇ ਨਾਲ 5 ਸਾਲ ਦਾ ਤਜਰਬਾ ਹੈਗਾ। ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। Punjab Medical Council, Council of India ਨਾਲ ਤੁਸੀਂ ਰਜਿਸਟਰਡ ਹੋਣੇ ਚਾਹੀਦੇ ਹੋ। 1 ਲੱਖ ਪ੍ਰਤੀ ਮਹੀਨਾ ਤਨਖਾਹ ਰਹੂਗੀ ਇਸ ਪੋਸਟ ਦੇ ਲਈ। ਅੱਗੇ ਜੀ ਸੀਨੀਅਰ ਕੰਸਲਟੈਂਟ ਪੀਡੀਆਟ੍ਰਿਕਸ, ਦੋ ਪੋਸਟਾਂ ਜੀ। ਡਿਸਟ੍ਰਿਕਟ ਹਸਪੀਟਲ ਬਠਿੰਡਾ ਤੇ ਪਠਾਨਕੋਟ ਵਿਖੇ ਇਹ ਜੋ ਪੋਸਟਾਂ ਰਹਿਣ ਵਾਲੀਆਂ। ਯੋਗਤਾ ਇਹਦੇ ਲਈ ਪੀਡੀਆਟ੍ਰਿਕਸ ਵਿੱਚ DNB, MD ਨਾਲ MBBS ਤੇ ਜਾਂ ਕੋਈ ਬਰਾਬਰ ਦੀ ਯੋਗਤਾ ਤੇ 5 ਸਾਲ ਦਾ ਤਜਰਬਾ ਤੁਹਾਡੇ ਕੋਲ ਹੈਗਾ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। 1 ਲੱਖ ਪ੍ਰਤੀ ਮਹੀਨਾ ਜੋ ਸੈਲਰੀ ਇਹਨਾਂ ਪੋਸਟਾਂ ਦੇ ਲਈ ਰਹਿਣ ਵਾਲੀ ਹੈ। ਅੱਗੇ ਜੀ ਸੀਨੀਅਰ ਕੰਸਲਟੈਂਟ ਮੈਡੀਸਨ ਇੱਕ ਪੋਸਟ ਹੈ। ਡਿਸਟ੍ਰਿਕਟ ਹਸਪੀਟਲ ਜਲੰਧਰ ਵਿਖੇ ਇਹ ਜੋ ਪੋਸਟ ਹੈ ਰਹੂਗੀ। DNB, MD General Medicine, Internal Medicine ਨਾਲ MBBS ਦੀ ਜਾਂ ਕੋਈ ਬਰਾਬਰ ਦੀ ਯੋਗਤਾ, 8 ਸਾਲ ਦਾ ਤਜਰਬਾ ਮੰਗਿਆ ਗਿਆ ਜੀ ਇਹਨਾਂ ਵੱਲੋਂ PG ਦਾ। 1 ਲੱਖ ਰੁਪਇਆ ਪ੍ਰਤੀ ਮਹੀਨਾ ਤਨਖਾਹ ਇਸ ਪੋਸਟ ਦੇ ਲਈ ਰਹੂਗੀ। ਨੈਕਸਟ ਗੱਲ ਕਰਦੇ ਹਾਂ ਜੀ Senior Consultant TB and Chest Disease ਇੱਕ ਪੋਸਟ ਹੈ ਜੀ। DH Ludhiana ਵਿਖੇ ਪੋਸਟ ਰਹੂਗੀ ਇਹ। ਇਹਦੇ ਲਈ ਯੋਗਤਾ DNB, MD Tuberculosis and Respiratory Disease, Pulmonary Medicine ਨਾਲ MBBS ਜਾਂ ਕੋਈ ਬਰਾਬਰ ਦੀ ਯੋਗਤਾ, 5 ਸਾਲ ਦਾ ਤਜਰਬਾ ਤੁਹਾਡਾ ਮੰਗਿਆ ਗਿਆ ਜੀ। 1 ਲੱਖ ਰੁਪਏ ਪ੍ਰਤੀ ਮਹੀਨਾ ਤਨਖਾਹ ਇਸ ਪੋਸਟ ਦੇ ਲਈ ਰਹੂਗੀ। ਇਹਨਾਂ ਪੋਸਟਾਂ ਦੇ ਲਈ ਡਾਇਰੈਕਟ ਇੰਟਰਵਿਊ ਰਹੂਗੀ ਜੀ। ਬਾਕੀ ਵੇਰਵਿਆਂ ਦੇ ਲਈ ਤੁਸੀਂ ਇਹਨਾਂ ਦੀ ਵੈਬਸਾਈਟ ਨੂੰ ਲੌਗਇਨ ਕਰ ਸਕਦੇ ਹੋ, nhm.punjab.gov.in। ਇਸ ਵੈਬਸਾਈਟ ਤੇ ਤੁਹਾਨੂੰ ਹੋਰ ਵੇਰਵੇ ਸਹਿਤ ਜਾਣਕਾਰੀ ਮਿਲੂਗੀ ਇਹਨਾਂ ਦੀ ਵੈਬਸਾਈਟ ਤੇ। ਇਹਨਾਂ ਪੋਸਟਾਂ ਦੇ ਲਈ ਇਹਨਾਂ ਵੱਲੋਂ ਇੰਟਰਵਿਊ ਰੱਖੀ ਗਈ ਜੀ, ਡਾਇਰੈਕਟ ਇੰਟਰਵਿਊ, ਜਿਹਦੇ ਲਈ ਤੁਹਾਨੂੰ ਜੋ ਪਤੇ ਤੇ ਪਹੁੰਚਣਾ ਪੈਣਾ, ਡਾਇਰੈਕਟਰ ਨੈਸ਼ਨਲ ਹੈਲਥ ਮਿਸ਼ਨ, ਪੰਜਵੀਂ ਮੰਜ਼ਿਲ, ਪ੍ਰਯਾਸ ਬਿਲਡਿੰਗ, ਸੈਕਟਰ 30B, Chandigarh. ਇੱਥੇ ਤੁਸੀਂ ਇੰਟਰਵਿਊ ਦੇ ਲਈ ਪਹੁੰਚਣਾ ਹੈ ਜੀ। 3 ਦਸੰਬਰ 2025 ਨੂੰ ਸਵੇਰੇ 9 ਵਜੇ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਰਹੂਗੀ। ਤਾਂ ਇਹ ਨੈਸ਼ਨਲ ਹੈਲਥ ਮਿਸ਼ਨ ਵੱਲੋਂ ਨੋਟੀਫਿਕੇਸ਼ਨ ਜਾਰੀ ਹੋਇਆ ਪੰਜਾਬ ਦੇ ਸਿਹਤ ਵਿਭਾਗ ਵੱਲੋਂ। ਤਾਂ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਇੰਟਰਵਿਊ ਦੇ ਕੇ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਇਹ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟ ਦੇ ਲਈ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।